ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਬਾਈ, ਕੀ ਹਾਲ ਨੇ ਸਾਰੇ ਕਿਸਾਨ ਵੀਰਾਂ ਦੇ? ਤੇ ਕਿਸਾਨ ਵੀਰਾਂ ਦੇ ਲਈ ਅੱਜ ਲੈ ਕੇ ਆਏ ਬਾਈ ਆਪਾਂ ਬਹੁਤ ਸੋਹਣੀ ਗਾਈ ਬਹੁਤ ਥੋੜੇ ਰੇਟ ਦੇ ਵਿੱਚ ਬਾਈ, ਤੇ ਗਾਈ ਦੀ ਤੁਹਾਨੂੰ ਸਾਰੀ ਜਾਣਕਾਰੀ ਦਿੰਦੇ ਵੀਡੀਓ ਦੇ ਵਿੱਚ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਆਪਣੇ ਚੈਨਲ ਉੱਤੇ ਨਵੇਂ ਹੋ ਤਾਂ ਆਪਣੀ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਆਪਣੇ ਪੇਜ ਨੂੰ ਕਰ ਲਓ ਫੋਲੋ। ਤੇ ਹੁਣ ਗੱਲ ਕਰਦੇ ਹਾਂ ਬਾਈ ਗਾਈ ਦੇ ਬਾਰੇ ਚ। ਗਾਈ ਜਿਹੜੀ ਬਰੀਡ ਹੈਗੀ ਆ ਬਾਈ ਜੀ, hf ਬਰੀਡ ਦੀ ਗਾਂ ਬਾਈ, ਦੇ ਸਕਦੇ ਆ ਬਾਈ। ਠੰਡੀ ਸੀਲ ਆ, ਕੱਦ ਕਾਠ ਪੂਰਾ ਬਾਈ ਜੀ, ਤੇ ਪਹਿਲੇ ਸੂਏ ਆ ਬਾਈ ਜੀ। ਹਵਾਨਾ ਵਗੈਰਾ ਦੇ ਸਕਦੇ ਆ ਬਾਈ, ਤੇ ਚੰਗੀ ਬੈੜ ਆ ਬਾਈ ਜੀ, ਦੇ ਸਕਦੇ ਆ ਆਪਾਂ। ਕੱਦ ਕਾਠ ਪੂਰਾ ਤੰਦਰੁਸਤ ਆ ਜੀ, ਠੰਡੀ ਸੀਲ ਆ ਬਾਈ ਜੀ। ਪਹਿਲੇ ਸੂਏ ਆ ਬਾਈ, ਸਿਰਫ ਪੰਦਰਾਂ ਦਿਨ ਬਾਕੀ ਨੇ ਬਾਈ ਸੂਣ ਦੇ ਵਿੱਚ, ਤੇ ਏ ਬੀ ਐਸ ਸੀਮਨ ਦੇ ਨਾਲ ਬਾਈ ਗੱਭਣ ਆਪਾਂ ਕਹਿ ਦਈਏ। ਤੇ ਪੈਂਤੀ ਲੀਟਰ ਦਾ ਰਿਕਾਰਡ ਆ ਬਾਈ ਦੀ ਮਾਂ ਦਾ ਦੁੱਧ ਦਾ। ਤੇ ਬਾਕੀ ਆਪਣੇ ਸਾਹਮਣੇ ਆ ਬਾਈ ਜੀ, ਪੂਰੀ ਤੰਦਰੁਸਤ ਆ ਜੀ, ਚੰਗੀ ਬੈੜ ਆ ਬਾਈ। ਬਾਈ ਕਿਸਾਨ ਵੀਰ ਦੇ ਘਰੇ ਖੜੀ ਹੈ ਜੀ, ਕਿਸੇ ਵਪਾਰੀ ਲਈ ਨਹੀਂ ਖੜੀ ਹੈਗੀ। ਤੇ ਪੈਂਤੀ ਲੀਟਰ ਦਾ ਰਿਕਾਰਡ ਆ ਜਿਵੇਂ ਆਪਾਂ ਦੱਸਿਆ ਬਾਈ ਜੀ। ਤੇ ਕਿਸੇ ਕਿਸਾਨ ਵੀਰ ਨੂੰ ਬਾਈ ਬੈੜ ਪਸੰਦ ਆ ਗਈ ਤਾਂ ਬਾਈ ਦੇ ਨੰਬਰ ਆਪਾਂ ਸਕਰੀਨ ਉੱਤੇ ਦੇ ਤੇ, ਬਾਈ ਨਾਲ ਸੰਪਰਕ ਕਰਕੇ ਤੁਸੀਂ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ ਬਾਈ ਦੇ ਬਾਰੇ ਚ। ਤੇ ਪਿੰਡ ਬਾਈ ਦਾ ਹੈਗਾ ਰੱਲਾ, ਜ਼ਿਲ੍ਹਾ ਮਾਨਸਾ। ਬਾਈ ਦੇ ਨੰਬਰ ਬਾਈ ਸਕਰੀਨ ਉੱਤੇ ਨੇ, ਬਾਈ ਨਾਲ ਸੰਪਰਕ ਕਰਕੇ ਗਾਈ ਦੇ ਬਾਰੇ ਜ਼ਿਆਦਾ ਜਾਣਕਾਰੀ ਤੁਸੀਂ ਲੈ ਸਕਦੇ ਹੋਗੇ। ਤੇ ਤੁਹਾਡੇ ਲਈ ਕੋਈ ਪਸ਼ੂ ਮਸ਼ੀਨਰੀ ਸਾਧਨ, ਕੋਈ ਜ਼ਮੀਨ ਪਲਾਟ ਵਿਕਾਊ ਹੈਗਾ ਬਾਈ, ਤਾਂ ਆਪਾਂ ਨੀਚੇ ਦਿੱਤੇ ਹੋਏ ਨੰਬਰਾਂ ਤੇ ਫੋਟੋ ਵੀਡੀਓ ਤੁਸੀਂ ਭੇਜ ਸਕਦੇ ਹੋਗੇ, ਆਪਾਂ ਤੁਹਾਡੀ ਵੀ ਐਡ ਆਪਣੇ ਚੈਨਲ ਉੱਤੇ ਲਾਵਾਂਗੇ। ਵੀਡੀਓ ਕਿਵੇਂ ਲੱਗੀ ਜਰੂਰ ਦੱਸਿਓ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਆਪਣੇ ਪੇਜ ਨੂੰ ਫੋਲੋ ਜਰੂਰ ਕਰਨਾ ਜੀ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ, ਧੰਨਵਾਦ ਜੀ।